ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰਉ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲ, ਸਿੰਘ ਵਿਸਾਲ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਹਿਆ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ, ਬੰਦੋਂ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਵਾਹਿਗੁਰੂ ਜੀ। ਸਨੇ ਸਨੇ ਗਮਨੇ ਪ੍ਰਭੂ ਮਾਰਗ ਚਲੇ ਕਤੇਕ, ਗ੍ਰਾਮ ਕਨੇਚ ਪਹੁੰਚ ਕੈ ਥਿਰ ਹਵੈ ਜਲਦ ਬਵੇ ਬਵੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗਾ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਕਥਾ ਦੀ ਆਰੰਭਤਾ ਤੋਂ ਪਹਿਲੋਂ ਇਕਾਗਰਤਾ ਦੀ ਦਾਤ ਦੀ ਪ੍ਰਾਪਤੀ ਲਈ ਸਾਰੇ ਆਖੋ ਜੀ ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕਥਾ ਦੇ ਅੰਦਰ ਆਪ ਜੀ ਨੇ ਲੜੀਵਾਰ ਸਰਵਣ ਕੀਤਾ ਹੈ। ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਤੋਂ ਚੱਲੇ ਹਨ, ਗੁਲਾਬੇ ਮਸੰਦ ਦੇ ਘਰ ਠਹਿਰੇ, ਉੱਥੋਂ ਉੱਚ ਦਾ ਪੀਰ ਬਣ ਕੇ ਗੁਰੂ ਸਾਹਿਬ ਅੱਗੇ ਜਾ ਰਹੇ ਨੇ। ਰਸਤੇ ਵਿੱਚ ਸੈਨਾ ਨੇ ਰੋਕਿਆ। ਨੂਰਪੁਰੀਏ ਸੈਯਦ ਨੇ ਸਤਿਗੁਰਾਂ ਦੀ ਪਹਿਚਾਣ ਕੀਤੀ। ਇਹਨਾਂ ਦਾ ਇੱਕ ਰਾਤ ਉੱਥੇ ਟਿਕਾ ਕਰਾ ਕੇ ਅਗਲੇ ਦਿਨ ਫਿਰ ਸਤਿਗੁਰੂ ਰਵਾਨਾ ਹੋਏ। ਭਾਈ ਦਇਆ ਸਿੰਘ ਮੋਰਪੰਖ ਦਾ ਚੌਰ ਕਰਦੇ ਨੇ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਗਨੇ ਖਾਂ, ਨਬੀ ਖਾਂ, ਇਹ ਸਤਿਗੁਰਾਂ ਦੀ ਪਾਲਕੀ ਅੱਗੇ ਲੈ ਕੇ ਜਾਂਦੇ ਹਨ। ਪਲਕ ਨੂੰ ਮੋਢਾ ਦੇ ਕੇ ਲਿਜਾ ਰਹੇ ਨੇ। ਦੋਵੇਂ ਗਨੀ ਖਾਂ, ਨਬੀ ਖਾਂ ਅੱਗੇ ਚੱਲਦੇ ਨੇ, ਪਿਛਲੇ ਪਾਵਿਆਂ ਤੇ ਭਾਈ ਧਰਮ ਸਿੰਘ ਹੈ, ਮਾਨ ਸਿੰਘ ਹੈ। ਤਿੰਨ ਕਿਲੋਮੀਟਰ ਦੀ ਦੂਰੀ ਤੇ ਜਾ ਕੇ ਨੂਰਪੁਰੀਆ ਸੈਯਦ ਫਿਰ ਮਿਲਦਾ ਹੈ। ਸਤਿਗੁਰਾਂ ਨੂੰ ਕਹਿੰਦਾ, ਦਾਤਾ ਮੇਰੇ ਤੇ ਰਹਿਮ ਰੱਖਿਓ, ਜੇ ਪਤਾ ਲੱਗ ਗਿਆ ਤੇ ਮੈਨੂੰ ਕੋਈ ਆਂਚ ਨਾ ਆਏ। ਸਤਿਗੁਰਾਂ ਨੇ ਵਰ ਦਿੱਤਾ, ਹੁਕਮਨਾਮਾ ਦਿੱਤਾ, ਆਖਿਆ ਨਾ ਤੈਨੂੰ ਕੋਈ ਸਜ਼ਾ ਦੇ ਸਕਣਗੇ, ਪਤਾ ਹੀ ਨਹੀਂ ਲੱਗੇਗਾ, ਨਾ ਹੀ ਤੈਨੂੰ ਧਨ ਧਨ ਦੀ ਘਾਟ ਆਵੇਗੀ। ਐ ਮੇਰੀ ਸੰਗਤ ਦੇ ਨਾਂ ਤੇਰੇ ਕੋਲ ਹੁਕਮਨਾਮਾ ਹੈ, ਸਿੱਖ ਜਦੋਂ ਇਹਨੂੰ ਪੜ੍ਹਨਗੇ ਤੇਰਾ ਬੜਾ ਵੱਡਾ ਅਦਬ ਕਰਨਗੇ। ਇੱਥੋਂ ਸਤਿਗੁਰੂ ਅੱਗੇ ਚੱਲਦੇ ਨੇ। ਸਨੇ ਸਨੇ ਗਮਨੇ ਪ੍ਰਭੂ ਮਾਰਗ ਚਲੇ ਕਤੇਕ, ਗ੍ਰਾਮ ਕਨੇਚ ਪਹੁੰਚ ਕੈ ਥਿਰ ਆਵੈ ਜਲਦ ਬਬੇਕ।
ਇਹ ਕਨੇਚ ਗ੍ਰਾਮ ਦੇ ਵਿੱਚ ਪਹੁੰਚੇ ਨੇ। ਇੱਥੇ ਸਤਿਗੁਰਾਂ ਟਿਕਾਣਾ ਕੀਤਾ ਹੈ। ਹੌਲੀ ਹੌਲੀ ਚੱਲਦਿਆਂ ਲੁਧਿਆਣੇ ਜ਼ਿਲ੍ਹੇ ਵਿੱਚ ਇਹ ਨਗਰ ਪੈਂਦਾ ਹੈ। ਇੱਕ ਗੁਰ ਸਿੱਖ ਬਸਹਿ ਤਿਸ ਮਾਹੇ, ਜਾਟ ਜਨਮ ਫੱਤਾ ਕਹਿ ਤਾਹੇ। ਇਸ ਨਗਰ ਵਿੱਚ ਇੱਕ ਸਿੱਖ ਰਹਿੰਦਾ ਹੈ, ਜਾਟ ਘਰਾਣੇ ਨਾਲ ਸੰਬੰਧਿਤ, ਜਿਹਦਾ ਨਾਮ ਫੱਤਾ ਹੈ। ਤਾਹੇ ਨਿਕਟ ਆਏ ਤਿਨ ਸਤਿਗੁਰ ਹਰੇ, ਕਰੀ ਚਿਨਾਰੀ ਹਵੈ ਤਬ ਨੇਰੇ। ਨਿਕਟ ਆਏ ਤਿਨ ਸਤਿਗੁਰ ਹੇਰੇ। ਇਹਨੇ ਨੇੜੇ ਆ ਕੇ ਸਤਿਗੁਰਾਂ ਦੇ ਜਦੋਂ ਦੀਦਾਰ ਕੀਤੇ ਤੇ ਗੁਰੂ ਸਾਹਿਬਾਂ ਨੂੰ ਪਛਾਣ ਲੈਂਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਪਛਾਨੇ, ਹਾਥ ਬੰਦ ਕਰ ਬੰਦਨ ਠਾਨੇ। ਗੁਰੂ ਗੋਬਿੰਦ ਸਿੰਘ ਸਿੰਘ ਸਾਹਿਬ ਜੀ ਦੀ ਪਛਾਣ ਕੀਤੀ, ਹੱਥ ਜੋੜ ਕੇ ਨਮਸਕਾਰ ਕੀਤੀ। ਤ੍ਰਿਉ ਸਮੀਪ ਬੈਠ ਗਾ ਦਬ ਹੂੰ, ਦੇਖ ਪ੍ਰਭੂ ਤੇ ਦਿਸ਼ ਬੋਲਿਓ ਤਬ ਹੂੰ। ਮੱਥਾ ਟੇਕ ਕੇ ਜਦੋਂ ਸਾਹਿਬਾਂ ਦੇ ਸਾਹਮਣੇ ਨੇੜੇ ਬਹਿ ਗਿਆ, ਫਿਰ ਇਹ ਸਤਿਗੁਰਾਂ ਦੇ ਸਾਹਮਣੇ ਕੁਝ ਬੋਲ ਕਹਿੰਦਾ ਹੈ। ਸੇਵਾ ਕਰਨ ਮੋਹਿ ਫੁਰਮਾਵੋ, ਭੂਜ ਨਾਦ ਆਨੂ ਮੈਂ ਖਾਵੋ। ਸਤਿਗੁਰੂ ਜੀ, ਮੈਨੂੰ ਕੋਈ ਸੇਵਾ ਦੱਸੋ, ਪ੍ਰਸ਼ਾਦਾ ਪਾਣੀ ਲਿਆਵਾਂ। ਆਪ ਪ੍ਰਸ਼ਾਦਾ ਪਾਣੀ ਛਕੋ, ਅਵਰ ਸੇਵ ਕਿਸ ਬਿਧ ਕੀ ਹੋਏ, ਕਹੀਐ ਆਪ ਕਰੋ ਮੈਂ ਸੋਏ। ਜਿਸ ਢੰਗ ਦੀ ਵੀ ਸੇਵਾ ਤੁਹਾਨੂੰ ਚਾਹੀਦੀ ਹੈ, ਤੁਸੀਂ ਬੋਲ ਦਿਓ, ਮੈਂ ਉਹੀ ਸੇਵਾ ਕਰਾਂਗਾ। ਸ਼੍ਰੀ ਮੁਖ ਤੇ ਭਾਖਿਓ ਤਿਸ ਬੇਰੇ, ਅਹੈ ਤੁਰੰਗਨ ਜੋ ਕਰ ਤੇਰੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਗੁਰਸਿੱਖਾ, ਜੇ ਸੇਵਾ ਕਰਨੀ ਚਾਹੁੰਦਾ ਤੇ ਜਿਹੜੀ ਤੇਰੇ ਘਰ ਵਿੱਚ ਘੋੜੀ ਹੈ, ਇਸ ਵਕਤ ਸਾਨੂੰ ਘੋੜੀ ਦੀ ਜ਼ਰੂਰਤ ਹੈ, ਸਾਨੂੰ ਉਹ ਘੋੜੀ ਲਿਆ ਕੇ ਦੇਣੀ ਕਰੋ ਜੀ। ਫਿਰ ਅਸੀਂ ਉਸ ਘੋੜੀ ਦੇ ਉੱਪਰ ਚੜ੍ਹ ਕੇ ਅਗਲਾ ਪੈਂਡਾ ਤੈਅ ਕਰਨਾ ਹੈ। ਸੋ ਅਬ ਆਨ ਦੇਹੁ ਹਮ ਤਾਈ, ਚੜ੍ਹ ਤਿਸ ਪਰ ਗਮਨ ਅਗਵਾਈ। ਹੁਣ ਘੋੜੀ ਲਿਆ ਦਿਓ, ਇਹ ਸੇਵਾ ਕਰ ਦਿਓ, ਫਿਰ ਅਸੀਂ ਘੋੜੀ 'ਤੇ ਸਵਾਰ ਹੋਵਾਂਗੇ, ਇਹ ਤੋਂ ਅੱਗੇ ਚੱਲਾਂਗੇ। ਸੁਨ ਫਤਿਹ ਚਿਤ ਬੀਜ ਵਿਚਾਰੀ, ਕਹਿ ਕੇ ਆਨੂ ਆਪ ਅਗਾਰੀ। ਤਾਂ ਤੇ ਗੁਰੂ ਸਾਹਿਬਾਂ ਦਾ ਗੁਰਸਿੱਖ ਸੇਵਕ ਫਤਿਹ ਸਤਿਗੁਰਾਂ ਨੂੰ ਕਹਿੰਦਾ, ਦਾਤਾ ਜੀ, ਬਸ ਥੋੜ੍ਹਾ ਸਮਾਂ ਤੁਸੀਂ ਟਿਕਾਣਾ ਕਰੋ, ਮੈਂ ਹੁਣੇ ਘੋੜੀ ਲੈ ਕੇ ਆਉਂਦਾ ਹਾਂ। ਇਮ ਕਹਿ ਸਦਨ ਆਪਣੇ ਗਇਓ, ਤਤ ਛਿਨ ਦੀਨ ਨਿਕਾਰਤ ਭਇਓ। ਆਪਣੇ ਘਰ ਵਿੱਚ ਜਾਂਦਾ ਹੈ, ਉਸ ਵਕਤ ਘੋੜੀ ਦੀ ਕੋਠੀ ਕਾਠੀ ਜਿਹੜੀ ਹੈ ਉਹਨੂੰ ਕੱਢਦਾ, ਘੋੜੀ 'ਤੇ ਕਾਠੀ ਪਾਉਂਦਾ ਹੈ। ਅਲਪ ਤਰੰਗਨ ਪਰਸੋ ਪਾਏ, ਲੈ ਆਇਓ ਗੁਰ ਢਿਗ ਸਹਸਾ।
ਛੋਟੀ ਘੋੜੀ ਤੇ ਕਾਠੀ ਪਾ ਕੇ ਸਤਿਗੁਰਾਂ ਕੋਲ ਲੈ ਆਉਂਦਾ। ਬੜਵਾ ਬੜੀ ਨਹੀਂ ਤਬ ਆਨੀ, ਲੈ ਜਾਹਿ ਕਿਤ ਕੋ ਮਨ ਜਾਣੇ। ਵੱਡੀ ਘੋੜੀ ਨਹੀਂ ਲਿਆਇਆ, ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਵੀ ਪਤਾ ਨਹੀਂ ਇਹ ਘੋੜੀ ਨੂੰ ਕਿੱਥੇ ਲੈ ਜਾਣਗੇ। ਘੇਰੋ ਤੁਰਕਨ ਕੋ ਤਜ ਆਏ, ਕਹਿ ਜਾਣੈ ਅਬ ਕਿਤ ਚਲ ਜਾਏ। ਤੁਰਕਾਂ ਦੇ ਘੇਰੇ ਨੂੰ ਤੋੜ ਕੇ ਆਏ ਹਨ, ਪਤਾ ਨਹੀਂ ਹੁਣ ਇਹ ਘੋੜੀ ਲੈ ਕੇ ਕਿੱਥੇ ਚਲੇ ਜਾਣਗੇ। ਕਿ ਬੜੀ ਤੁਰੰਗਨ ਗਨ ਬਹੁ ਧਨ ਕੇਰੀ, ਤਿਸ ਦੈ ਪੈ ਕੀ ਸ਼ਕਤ ਨ ਮੇਰੀ। ਮਨ ਵਿੱਚ ਸੋਚਦਾ ਵੀ ਇਹ ਵੱਡੀ ਘੋੜੀ ਤਾਂ ਬਹੁਤ ਮਹਿੰਗੀ ਹੈ, ਤਾਂ ਤੇ ਇਹ ਬੜਾ ਧਨ ਦੇ ਕੇ ਖਰੀਦਣੀ ਪਏਗੀ, ਜੇ ਹੋਰ ਲੈਣੀ ਪਈ ਜਾਂ ਵੇਚਾਂਗੇ ਤਾਂ ਵੀ ਬੜਾ ਧਨ ਵਟਿਆ ਜਾਏਗਾ। ਮੇਰੀ ਇੰਨਾ ਧਨ ਦੇਣ ਦੀ ਜਾਂ ਐਡਾ ਦਾਨ ਕਰਨ ਦੀ ਸਮਰੱਥਾ ਨਹੀਂ ਹੈ। ਇਵ ਵਿਚਾਰਤ ਗੁਰ ਟਿਕ ਆਇਓ, ਸੰਗ ਤੁਰੰਗਨ ਛੋਟੀ ਲਿਆਇਓ। ਇਸ ਤਰ੍ਹਾਂ ਵਿਚਾਰਾਂ ਕਰਦਾ ਕਰਦਾ ਗੁਰੂ ਸਾਹਿਬਾਂ ਦੇ ਕੋਲ ਆਉਂਦਾ ਹੈ, ਛੋਟੀ ਘੋੜੀ ਲੈ ਕੇ ਗੁਰੂ ਸਾਹਿਬਾਂ ਦੇ ਸਨਮੁਖ ਪਹੁੰਚਦਾ ਹੈ। ਖਰੀ ਕਰੀ ਜਬ ਆਨ ਅਗਾਰੀ, ਦੇਖਤ ਸਤਿਗੁਰ ਗਿਰਾ ਉਚਾਰੀ। ਸਾਹਿਬਾਂ ਦੇ ਸਾਹਮਣੇ ਜਦੋਂ ਘੋੜੀ ਨੂੰ ਲਿਆ ਕੇ ਖੜਾ ਕੀਤਾ ਤਾਂ ਤੇ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਤਰ੍ਹਾਂ ਬਚਨ ਕਰਦੇ ਹਨ। ਸੁਣ ਫਤਾ ਇਹ ਲਗ ਹਟ ਟਟਵਾਣੀ, ਨਹਿ ਰੁੜਬੇ ਲਾਇਕ ਜਾਣੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਧੰਨ ਕੀ ਜੀ ਟੇਰ ਹੈ, ਛੋਟਾ ਜਿਹਾ ਵਛੇਰਾ ਘੋੜੀ ਵਛੇਰੀ ਹੈ, ਇਹ ਤੇ ਸਾਡੇ ਸਵਾਰੀ ਕਰਨ ਦੇ ਲਾਇਕ ਨਹੀਂ ਹੈ। ਨੈ ਸਵਾਰੀ ਹਮ ਕੀ ਐਸੀ ਲਿਆਏ ਦਿਖਾਈ ਤੈਂ ਅਬ ਜੈਸੀ। ਜਿਹੜੀ ਘੋੜੀ ਤੂੰ ਲਿਆ ਕੇ ਵਿਖਾ ਦਿੱਤੀ ਹੈ, ਕਦੇ ਵੀ ਐਸੀ ਘੋੜੀ ਤੇ ਅਸੀਂ ਸਵਾਰੀ ਨਹੀਂ ਕੀਤੀ, ਨਾ ਹੀ ਇਹਦੇ ਤੇ ਸਵਾਰੀ ਕਰਨੀ ਹੈ। ਜੋ ਬੜਵਾ ਤੁਝ ਸਦਨ ਬਡੇਰੀ, ਤਿਸ ਕੋ ਲਿਆਓ ਜਾਓ ਇਸ ਬੇਰੀ। ਜਿਹੜੀ ਤੇਰੇ ਘਰ ਵਿੱਚ ਵੱਡੀ ਘੋੜੀ ਖੜੀ ਹੈ, ਛੇਤੀ ਜਾਓ, ਆਪਣੀ ਵੱਡੀ ਘੋੜੀ ਸਾਡੇ ਕੋਲ ਲੈ ਕੇ ਆਉਣੀ ਕਰੋ ਜੀ। ਹੱਥ ਦੂਰ ਤਬ ਜਾਟ ਉਚਾਰੀ, ਮੋਰ ਜਮਾਤਾ ਆਏ ਅਗਾਰੀ। ਹੱਥ ਜੋੜ ਕੇ ਨੇ ਬੇਨਤੀ ਕੀਤੀ ਕਿ ਦਾਤਾ ਜੀ, ਮੇਰਾ ਸਾਥੀ ਜਿਹੜਾ ਹੈ ਭਰਾ, ਉਹ ਜਦੋਂ ਆਵੇਗਾ, ਤਿਸ ਪਰ ਜੀਨ ਪਾਏ ਚੜ੍ਹ ਗਇਓ, ਅਬਲੋ ਹਟ ਆਵਤ ਭਇਓ, ਕਿਉਂਕਿ ਉਹ ਉਸ ਘੋੜੀ ਤੇ ਚੜ੍ਹ ਕੇ ਕਿਤੇ ਚਲਾ ਗਿਆ ਹੈ, ਅਜੇ ਤੱਕ ਵਾਪਸ ਨਹੀਂ ਆਇਆ ਜੀ।
ਕਿਆ ਜਾਣੈ ਸੋ ਕਬ ਚਲਿਐ ਹੈ, ਤਬ ਲੋ ਠਹਿਰਨੈ ਤੁਮ ਹਵੈ ਹੈ। ਪਤਾ ਨਹੀਂ ਉਹ ਕਿੰਨੇ ਸਮੇਂ 'ਚ ਚੱਲ ਕੇ ਵਾਪਸ ਆਏਗਾ, ਓਨਾ ਚਿਰ ਤੁਸੀਂ ਇੱਥੇ ਠਹਿਰਨਾ ਹੈ ਜਾਂ ਨਹੀਂ। ਜਿੰਨੀ ਚਿਰ ਤੱਕ ਉਹਨੇ ਆਉਣਾ, ਮੈਨੂੰ ਇਹ ਪੂਰਾ ਗਿਆਨ ਨਹੀਂ, ਪੂਰੀ ਸਮਝ ਨਹੀਂ ਕਿ ਉਹ ਕਦੋਂ ਵਾਪਸ ਆਵੇਗਾ। ਸੁਨਤ ਜਾਟ ਤੇ ਗੁਰ ਤਬ ਕਹਿਓ, ਕਿਉ ਬੁਲਾਓ ਕਰ ਬੇਚਿਤ ਚਹਿਓ। ਸਤਿਗੁਰਾਂ ਨੇ ਫਿਰ ਫੱਤੇ ਤੋਂ ਸੁਣ ਕੇ ਦੁਬਾਰੇ ਜਵਾਬ ਦਿੱਤਾ ਵੀ ਕਿਉਂ ਹੇਰ ਫੇਰ ਕਰਨਾ ਹੈ, ਉਹ ਕਿਸੇ ਪਾਸੇ ਨਹੀਂ ਗਿਆ, ਘੋੜੀ ਤੇਰੇ ਘਰ ਵਿੱਚ ਹੈ। ਕਿਤਕ ਦੂਰ ਤੇ ਹਮ ਦੇ ਮੋਰ, ਅਗਲੇ ਗ੍ਰਾਮਣ ਤੇ ਲੈ ਔਰ। ਥੋੜ੍ਹੀ ਦੂਰੀ ਵਾਸਤੇ ਸਾਨੂੰ ਘੋੜੀ ਦੇ ਦੇ, ਬੜੇ ਥੱਕੇ ਹਾਂ, ਸਿੰਘ ਵੀ ਥੱਕ ਚੁੱਕੇ ਨੇ, ਪੈਦਲ ਪੈਂਡਾ ਤੈਅ ਕਰਕੇ ਆਏ ਹਨ। ਤੂੰ ਐਵੇਂ ਵਲ ਛਲ ਨਾ ਪਾ, ਬਹਾਨੇ ਨਾ ਲਾ, ਅਗਲੇ ਨਗਰ ਪਹੁੰਚ ਕੇ ਤੇਰੀ ਘੋੜੀ ਵਾਪਸ ਕਰਾਂਗੇ। ਸੁਨ ਫੱਤੇ ਬੋਲਿਓ ਪੁਨ ਕੂਰ, ਕਹੂੰ ਸਾਚ ਮੈਂ ਗੁਰੂ ਹਜ਼ੂਰ। ਫੱਤੇ ਨੇ ਫਿਰ ਮੰਨ ਲਿਆ, ਕਹਿਣ ਲੱਗਾ ਦਾਤਾ ਜੀ ਮੈਂ ਝੂਠ ਬੋਲਿਆ, ਮੈਂ ਛੇਤੀ ਤੁਹਾਡੇ ਕੋਲ ਘੋੜੀ ਲੈ ਕੇ ਆਉਂਦਾ ਹਾਂ। ਨਹੀਂ ਬੁਲਾਉ ਕਰਨ ਕੋ ਜਾਨੋ, ਗਇਓ ਜਮਾਤਾ ਲੈ ਕਰ ਮਾਨੋ। ਕਹਿਣ ਲੱਗਾ ਨਹੀਂ ਦਾਤਾ ਜੀ ਮਾਫ ਕਰਨਾ, ਇਹ ਫੱਤਾ ਜਿਹੜਾ ਫਿਰ ਦੁਬਾਰੇ ਝੂਠ ਬੋਲਦਾ। ਕਹਿਣ ਲੱਗਾ ਦਾਤਾ ਜੀ ਸਤਿਗੁਰੂ ਜੀ ਮੈਂ ਝੂਠ ਨਹੀਂ ਬੋਲਿਆ, ਨਾ ਮੈਂ ਵਲ ਛਲ ਕਰਨਾ। ਉਹ ਸੱਚੀ ਮੁੱਚੀ ਦੂਜੀ ਘੋੜੀ ਨੂੰ ਮੇਰਾ ਭਰਾ ਲੈ ਕੇ ਗਿਆ ਹੋਇਆ ਹੈ, ਮੇਰਾ ਸਾਥੀ ਲੈ ਕੇ ਗਿਆ, ਮੰਨ ਲਵੋ। ਸ੍ਰੀ ਪ੍ਰਭ ਰਿਸ ਕਰ ਬਾ ਕੋ ਜਾਰਾ, ਨਹਿ ਬੜਵਾ ਨਹਿ ਤੂੰ ਇਸ ਬਾਰਾ। ਸਤਿਗੁਰਾਂ ਨੇ ਫਿਰ ਬਚਨ ਕਰ ਦਿੱਤਾ ਜੀ, ਕਹਿਣ ਲੱਗੇ ਸਹਿ ਸੁਭਾਅ ਵੀ ਠੀਕ ਹੈ, ਫਿਰ ਨਾ ਹੁਣ ਤੂੰ ਤੇ ਨਾ ਘੋੜੀ, ਇਹ ਤੈਨੂੰ ਅਸੀਂ ਬਚਨ ਕਰਦੇ ਹਾਂ। ਤੂੰ ਕਹਿੰਦਾ ਨਾ ਘੋੜੀ ਘਰ ਵਿੱਚ ਨਹੀਂ, ਸਤਿਗੁਰਾਂ ਕਹੇ ਘੋੜੀ ਕਿਤੋਂ ਵੀ ਨਹੀਂ। ਕੂਰ ਕਹਿਣ ਤੇ ਦੋਨੋਂ ਗਏ, ਇਮ ਕਹੈ ਸਤਿਗੁਰ ਚੱਲਤ ਭਏ। ਇੰਨੀ ਗੱਲ ਕਹਿ ਕੇ ਸਤਿਗੁਰਾਂ ਨੇ ਅੱਗੇ ਰਵਾਨਾ ਹੋਣਾ ਕੀਤਾ ਤੇ ਫੱਤਾ ਆਪਣੇ ਘਰ ਜਾਂਦਾ ਹੈ। ਤਬ ਫੱਤਾ ਗਮਨਿਓ ਘਰ ਮਾਹੀ, ਲਗ ਬੜਵਾ ਲੈ ਕਰ ਸੰਗ ਤਾਹੀ। ਇਸ ਤਰ੍ਹਾਂ ਫਿਰ ਛੋਟੀ ਘੋੜੀ ਲੈ ਕੇ ਫੱਤਾ ਜਦੋਂ ਆਪਣੇ ਘਰ ਵਿੱਚ ਪਹੁੰਚਦਾ ਹੈ, ਮਨ ਮੈਂ ਕਹੈ ਵੱਡੀ ਮੈਂ ਰਾਖੀ, ਨਹੀਂ ਡੈਨ ਹਿਤ ਕੈਸੋਂ ਭਾਖੀ। ਦੇਣ ਦੇ ਵਾਸਤੇ ਕਿਸ ਤਰ੍ਹਾਂ ਵੀ ਮੈਂ ਨਹੀਂ ਕਹੀ, ਭਾਵ ਦੇਣ ਵਾਸਤੇ ਮੈਂ ਮੰਨੀ ਨਹੀਂ, ਮੈਂ ਘਰ ਵਿੱਚ ਘੋੜੀ ਰੱਖੀ ਹੈ, ਵਿਚਾਰਾਂ ਕਰਦਾ ਜਾ ਰਿਹਾ ਹੈ। ਜਬ ਪਹੁੰਚਿਓ ਆਪਣੇ ਘਰ ਜਾਏ, ਲਗ ਘੋਰੀ ਕੋ ਬੰਦ ਬਨਾਇ।
ਜਦੋਂ ਆਪਣੇ ਘਰ ਵਿੱਚ ਵੜਦਾ ਹੈ ਤੇ ਛੋਟੀ ਘੋੜੀ ਨੂੰ ਜਾ ਕੇ ਆਪਣੇ ਘਰ ਵਿੱਚ, ਆਪਣੇ ਵਾਗਲ ਵਿੱਚ ਜਿਸ ਸਮੇਂ ਬੰਨ੍ਹਣਾ ਕਰਦਾ ਹੈ, ਹੇਤ ਉਠਾਵਨ ਗੋਡਾ ਮਾਰਿਓ, ਬਾਰ ਬਾਰ ਮੁਖ ਤੇ ਟਿਚਕਾਰਿਓ। ਤਾਂ ਤੇ ਇਤਿਹਾਸਕਾਰ ਕਹਿੰਦਾ ਵੀ ਇਹਨੂੰ ਅੱਗੇ ਤੋਰਨ ਲਈ ਗੋਡਾ ਮਾਰਿਆ, ਬਾਰ-ਬਾਰ ਮੁਖ ਤੋਂ ਇਹ ਆਵਾਜ਼ਾਂ ਦਿੰਦਾ। ਘੋੜੀ ਉੱਥੇ ਪਈ ਹੈ। ਤਿਮਰ ਗਇਓ ਗਇਓ ਤਿਮਰ ਮਹਿ ਮਰੀ ਨ ਜਾਨੀ, ਬੈਠ ਰਹੀ ਆਪਣੇ ਮਨ ਮਾਨੀ। ਜਦੋਂ ਹਨੇਰੇ ਵਿੱਚ ਵਾਪਸ ਪਹੁੰਚਿਆ, ਛੋੜਦਾ ਹੈ, ਸੋਚਦਾ ਵੀ ਘੋੜੀ ਬੈਠੀ ਹੋਈ ਹੈ, ਉਹਨੂੰ ਉਠਾਉਣ ਲਈ ਗੋਡਾ ਮਾਰਦਾ ਹੈ, ਪੁਚਕਾਰਦਾ, ਉਠਾਉਂਦਾ। ਘੋਰੀ ਨਿਕਟ ਸਬਰ ਤਹਿ ਸਰਪ ਤੈ ਥਿਰਿਓ, ਤਤ ਛਿਨ ਡਸਨ ਜਾਟ ਕੋ ਕਰਿਓ। ਸਤਿਗੁਰਾਂ ਕਿਹਾ ਸੀ ਨਾ ਘੋੜੀ ਤੇ ਨਾ ਤੂੰ, ਦੋਨੇ ਹੀ ਨਹੀਂ ਰਹੇ ਹੁਣ, ਨਾ ਘੋੜੀ ਬਚੇਗੀ ਨਾ ਤੂੰ। ਘੋੜੀ ਮਰ ਗਈ। ਘੋੜੀ ਦੇ ਹੇਠਾਂ ਸੱਪ ਸੀ, ਸੱਪ ਨੇ ਇਹਨੂੰ ਡੱਸਿਆ ਤੇ ਸੱਪ ਡੱਸਣ ਦੇ ਨਾਲ ਇਹ ਜਾਟ ਜਿਹੜਾ ਹੈ ਇੱਕਦਮ ਭੈ ਵਿੱਚ ਆਉਂਦਾ ਹੈ। ਹਾਏ ਹਾਏ ਕਰ ਬਾਹਰ ਆਇਓ, ਦਵੈ ਕਟਕੈ ਮੈਂ ਪ੍ਰਾਨ ਗਵਾਇਓ। ਪੁਕਾਰਦਾ, ਹਾਹਾਕਾਰ ਕਰਦਾ, ਹਾਏ ਹਾਏ ਕਰਦਾ ਬਾਹਰ ਆਉਂਦਾ ਹੈ ਤੇ ਇਹਦੀ ਵੀ ਮੌਤ ਹੋ ਜਾਂਦੀ ਦੋ ਘੜੀਆਂ ਵਿੱਚ। ਇਸ ਕਰਕੇ ਮਹਾਨ ਸਤਿਪੁਰਸ਼ ਇਹ ਗੱਲ ਕਹਿੰਦੇ ਹਨ ਵੀ ਮਹਾਂਪੁਰਸ਼ਾਂ ਦੀ, ਗੁਰੂ ਦੀ ਬਾਤ ਨੂੰ ਕਦੇ ਵੀ ਮੋੜਨਾ ਨਹੀਂ ਚਾਹੀਦਾ। ਇਹੋ ਜਿਹਾ ਭਰਮ ਭੁਲੇਖਾ ਜਿਹੜਾ ਸਤਿਗੁਰਾਂ ਦੇ ਸਨਮੁਖ ਭਾਈ ਮੂਲੇ ਨੇ ਵੀ ਕੀਤਾ ਸੀ। ਘਰ ਵਾਲੀ ਨੇ ਆਖਿਆ ਵੀ ਉਹ ਤੇ ਘਰ ਨਹੀਂ, ਉਹ ਤੇ ਚਲੇ ਗਏ ਹਨ ਇੱਥੋਂ, ਪਰ ਉਹਨੂੰ ਲੁਕੋ ਦਿੱਤਾ। ਆਪਾਂ ਅੱਜ ਕੱਲ੍ਹ ਨਹੀਂ, ਬਹੁਤ ਸਾਰੇ ਲੋਕ ਥੱਪਦੇ ਨੇ ਅਜੇ ਵੀ ਪਿੰਡਾਂ ਵਿੱਚ। ਹੌਲੀ ਹੌਲੀ ਰਿਵਾਜ ਘਟਦਾ ਜਾ ਰਿਹਾ। ਪਾਥੀਆਂ ਕੋਈ ਕਹਿੰਦਾ, ਕੋਈ ਗੋਹੇ ਕਹਿੰਦਾ, ਉਹਦੇ ਗੁਹਾਰੇ ਬਣਾਏ ਜਾਂਦੇ ਸਨ, ਉਹਦੇ ਵਿੱਚ ਵੜ ਕੇ ਬੈਠਾ, ਸੱਪ ਡੱਸਦਾ, ਮੌਤ ਹੋ ਜਾਂਦੀ। ਫਿਰ ਉਹਨੇ ਪਿੱਟਿਆ ਗੁਰੂ ਨਾਨਕ ਸਾਹਿਬ ਜੀ ਨੂੰ, ਜਿਉਂਦਾ ਕਰੋ। ਸਤਿਗੁਰਾਂ ਕਿਹਾ ਹੁਣ ਤੇ ਸਮਾਂ ਲੰਘ ਗਿਆ। ਇੱਥੇ ਸਤਿਗੁਰਾਂ ਕਈ ਵਾਰੀ ਆਖਿਆ ਵੀ ਅਸੀਂ ਲਿਜਾਂਦੇ ਨਹੀਂ, ਤੇਰੇ ਮਨ 'ਚ ਵਹਿਮ ਪੈ ਗਿਆ ਭਾਈ, ਤੈਨੂੰ ਅਗਲੇ ਪਿੰਡ ਜਾ ਕੇ ਵਾਪਸ ਕਰ ਦਿਆਂਗੇ ਘੋੜੀ। ਜਦੋਂ ਨਾ ਮੰਨਿਆ ਤੇ ਸਤਿਗੁਰਾਂ ਆਖਿਆ ਨਾ ਤੂੰ ਤੇ ਨਾ ਘੋੜੀ, ਹੁਣ ਦੋਨੇ ਗਏ। ਇਮ ਮੂਰਖ ਕੋ ਭਇਓ ਬਿਨਾਸੀ, ਕਹਿਓ ਝੂਠ ਸਤ ਗੁਰ ਕੇ ਪਾਸੀ। ਇਸ ਤਰ੍ਹਾਂ ਮੂਰਖ ਦਾ ਤੇ ਇਹਦੀ ਘੋੜੀ ਦਾ ਨਾਸ਼ ਹੋ ਗਿਆ, ਕਿਉਂਕਿ ਸਤਿਗੁਰਾਂ ਦੇ ਕੋਲ ਝੂਠ ਬੋਲਣਾ ਕੀਤਾ ਹੈ। ਚੜੇ ਪ੍ਰਿਯੰਕ ਪ੍ਰਭ ਤਬ ਚਾਲੇ, ਸ਼ਿਆਮ ਚਾਦਰਾ ਓਢ ਬਸਾਲੇ। ਇਸ ਤਰ੍ਹਾਂ ਗੁਰੂ ਸਾਹਿਬ ਆਪਣੇ ਉਸ ਪਾਲਕੀ ਰਥ ਵਿੱਚ ਸਵਾਰ ਹੋ ਕੇ ਕਾਲਾ ਚਾਦਰਾ ਤਨ ਤੇ ਉਸੇ ਤਰ੍ਹਾਂ ਲੈ ਕੇ ਫਿਰ ਅੱਗੇ ਚੱਲੇ ਹਨ। ਦੇਖ ਦੇਖ ਨਰ ਹਿੰਦੂ ਤੁਰਕਾ, ਭੇਵ ਪਛਾਨ ਸਕੈ ਨਾ ਗੁਰ ਕਾ। ਸਾਰੇ ਦਰਸ਼ਨ ਕਰਦੇ ਨੇ ਪਰ ਗੁਰੂ ਸਾਹਿਬਾਂ ਦੀ ਪਹਿਚਾਣ ਨਹੀਂ ਕਰ ਸਕਦੇ ਜੀ। ਮੋਰ ਪੰਖ ਕਾ ਮੱਠਾ ਫਿਰੈ, ਹੈ ਕੋ ਬੜੋ ਪੁਰਖ ਲਖ ਪਰੈ। ਇਹ ਜਾਣਦੇ ਨੇ ਵੀ ਬੜਾ ਵੱਡਾ ਕੋਈ ਸੇਵਕ ਗੁਰੂ ਜਾ ਰਿਹਾ, ਪੀਰ ਜਾ ਰਿਹਾ। ਮੋਰ ਪੰਖ ਦਾ ਚੌਰ ਕੀਤਾ ਜਾ ਰਿਹਾ ਹੈ, ਚਾਰ ਮਨੁੱਖ ਪਾਲਕੀ ਲੈ ਕੇ ਜਾ ਰਹੇ ਨੇ। ਆਏ ਨਿਕਟ ਕੋ ਬੰਦਨ ਕਰਹੀ, ਨਿਸ਼ਚੈ ਕੋਇ ਨਹੀਂ ਮਨ ਧਰਹੀ। ਆ ਕੇ ਨਮਸਕਾਰਾਂ ਕਰਦੇ ਨੇ, ਪਛਾਣ ਨਹੀਂ ਸਕਦੇ ਵੀ ਇਹ ਕੌਣ ਹੈ। ਇਸੇ ਪ੍ਰਕਾਰ ਗਮਨ ਤੇ ਆਏ, ਚਲਤ ਗ੍ਰਾਮ ਹੇਹਰਣੀਆ ਨਿਅਰਾਏ। ਇੱਕ ਨਗਰ ਪੈਂਦਾ ਹੈ, ਆਮ ਸ਼ਬਦਾਂ ਵਿੱਚ ਹੇਰ ਹੀ ਕਿਹਾ ਜਾਂਦਾ ਇਹਨੂੰ, ਹੇਹਰ ਨਗਰ ਦਾ ਉਸ ਸਮੇਂ ਨਾਮ ਸੀ। ਇਸ ਨਗਰ ਵਿੱਚ ਸਤਿਗੁਰੂ ਇਹ ਪਹੁੰਚਦੇ ਨੇ। ਜਗਰਾਵਾਂ ਤਹਿਸੀਲ ਦੇ ਅੰਦਰ ਲੁਧਿਆਣੇ ਜ਼ਿਲ੍ਹੇ ਵਿੱਚ ਇਹ ਨਗਰ ਹੈ। ਨਬੀ ਗਨੀ ਸਨ ਤਬ ਗੁਰ ਕਹੈ, ਇਹਾਂ ਕਿਰਪਾਲ ਉਦਾਸੀ ਰਹੈ। ਸਤਿਗੁਰਾਂ ਨੂੰ ਗਨੀ ਖਾਂ ਨਬੀ ਖਾਂ ਨੇ ਆਖਿਆ ਵੀ ਇੱਥੇ ਮਹੰਤ ਕਿਰਪਾਲ ਉਦਾਸੀ ਰਹਿੰਦਾ। ਜਦੋਂ ਇਹ ਦੱਸ ਇਹ ਸੇਵਕ ਗੁਰੂ ਸਾਹਿਬਾਂ ਨੂੰ ਪਾਉਂਦੇ ਹਨ। ਰਵ ਅਸਤਿਓ ਸੰਧਿਆ ਅਬ ਹੋਈ, ਡੇਰਾ ਕਰਿਓ ਚਹਿ ਚਲ ਥਲ ਸੋਈ। ਹੁਣ ਸਮਾਂ ਜਿਹੜਾ ਹਨੇਰੇ ਵਾਲਾ ਹੋ ਗਿਆ, ਸੰਧਿਆ ਹੋ ਚੁੱਕੀ ਹੈ ਕਿ ਆਪਾਂ ਚੱਲ ਨਹੀਂ ਸਕਦੇ, ਆਪਾਂ ਉਹਦੇ ਟਿਕਾਣੇ ਤੇ ਡੇਰਾ ਕਰਦੇ ਹਾਂ। ਬਹੁਤ ਦੂਰ ਹੀ ਅਬ ਚੱਲ ਆਏ, ਅਗਰ ਗਮਨ ਅਬ ਨਹਿ ਬੰਨੇ ਆਏ। ਆਪਾਂ ਬਹੁਤ ਦੂਰ ਆ ਗਏ ਹਾਂ, ਤੁਰਦੇ ਤੁਰਦੇ ਅੱਗੇ ਹੁਣ ਚੱਲਣਾ ਨਹੀਂ ਬਣਦਾ ਜੀ। ਇਹਾਂ ਜਾਮਨੀ ਬਸੈ ਬਿਥਾਵੈ, ਉਠ ਪ੍ਰਭਾਤ ਕੋ ਅਗਰ ਸਿਧਾਵੈ। ਕਹਿਣ ਲੱਗੇ ਹੁਣ ਆਪਾਂ ਇੱਥੇ ਟਿਕਾਣਾ ਕਰ ਲਈਏ, ਅੰਮ੍ਰਿਤ ਵੇਲੇ ਉੱਠਾਂਗੇ, ਅੱਗੇ ਚਲੇ ਜਾਵਾਂਗੇ। ਤੁਮ ਪੀਸ ਤਲ ਤੇ ਹਟ ਜਾਓ, ਮਿਲ ਬਰਾਦਰੀ ਨਿਜ ਦਿਖਲਾਵੋ। ਸਤਿਗੁਰਾਂ ਕਿ ਹੁਣ ਤੁਸੀਂ ਵੀ ਇੱਥੋਂ ਵਾਪਸ ਚਲੇ ਜਾਓ, ਆਪਣੀ ਬਰਾਦਰੀ ਵਿੱਚ ਜਾ ਕੇ ਮਿਲੋ। ਆਗੇ ਗਮਨ ਸੁਗਮ ਈ ਹੈ, ਜੰਗਲ ਦੇਸ਼ ਗੁਰੂ ਸਿੱਖ ਰਹਿ। ਸਤਿਗੁਰਾਂ ਕੇ ਮਾਲਵਾ ਦੇਸ਼ ਹੈ ਜੰਗਲਾਂ ਦਾ, ਇੱਥੇ ਗੁਰੂ ਕੇ ਸਿੱਖ ਰਹਿੰਦੇ ਹਨ। ਸੁਨਤ ਖਾਨ ਬੋਲੇ ਤਬ ਅਰਜੀ, ਹਮ ਅਨੁਸਾਰ ਆਪ ਕੀ ਮਰਜੀ। ਜੇ ਹਮ ਬਿਨ ਨਹਿ ਸਰੈ ਅਗਾਰੀ, ਹਟ ਆਵੈਂ ਦਵ ਦਿਵਸ ਪਿਛਾਰੇ। ਸਤਿਗੁਰਾਂ ਨੂੰ ਗਨੀ ਖਾਂ ਨਬੀ ਖਾਂ ਨੇ ਆਖਿਆ ਵੀ ਸਾਡੇ ਤੋਂ ਬਿਨਾਂ ਅੱਗੇ ਤੁਸੀਂ ਜਾ ਸਕਦੇ ਹੋ, ਤੁਹਾਡਾ ਸਰ ਸਕਦਾ ਹੈ, ਅਸੀਂ ਤੇ ਤੁਹਾਡੇ ਹੁਕਮ ਦੇ ਬੱਚੇ ਹਾਂ, ਅਸੀਂ ਫਿਰ ਅੱਗੋਂ ਹੀ ਵਾਪਸ ਆ ਜਾਵਾਂਗੇ, ਤੁਸੀਂ ਅੱਗੇ ਚਲੇ ਜਾਣਾ। ਜੇ ਲੋੜ ਹੈ ਤੇ ਇੱਕ ਦੋ ਦਿਨ ਅੱਗੇ ਅਸੀਂ ਹੋਰ ਪੰਧ ਕਰਦੇ ਹਾਂ। ਇੱਥੋਂ ਗਨੀ ਖਾਂ ਨਬੀ ਖਾਂ ਵਾਪਸ ਆਉਂਦੇ ਨੇ। ਸਤਿਗੁਰਾਂ ਨੇ ਅਗਲਾ ਪੈਂਡਾ ਕਿਵੇਂ ਤੈਅ ਕੀਤਾ, ਇਸ ਨਗਰ ਦੀਆਂ ਸੰਗਤਾਂ ਨੂੰ ਗੁਰੂ ਸਾਹਿਬ ਕਿਵੇਂ ਨਿਹਾਲ ਕਰਦੇ ਨੇ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸੇਤੀ ਮਨ ਵਜੀਆਂ ਬਾਜੇ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਥਕਾ ਹੋਈ ਤੇਰਾ ਮਨ ਜਿਨੀ ਵਾਸਾ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਸਾਚਾ ਤੇਰੇ ਸਭ ਜੈ ਜਿਸੇ ਵਿੱਚ ਉਪਾਇ।
ਸਦਾ ਸਿਫਤ ਸਲਾਹ ਤੇਰੀ ਨਾ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਤਿਸ ਭੁਖਾ ਸਭ ਗਵਾਏ।
ਹਰਿ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧੁਰ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਜ ਚਾਕ ਤਿਸ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਨਿਰੰਤਰ।
ਹਿੰਦੂ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤਾਂ ਕਰਮ ਪਾਇਆ ਸੋ ਜੀਤੋ ਸੇ ਨਾਮ ਹਰ ਕੇ ਲਾਗ।
ਕਹੈ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀਓ ਸਗਲ ਮਨੋਰਥ।
ਵਾਹਿ। ਸਗਲ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਪੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ।
ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ।
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਵਾਜੇ ਅਨਹਦ ਤੂਰੇ।
ਪਵਨ ਗੁਰੂ ਪਾਣੀ ਪਿਤਾ ਮਾਤਾ।
ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ।
ਸਗਲ ਜਗ।
ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ ਨੇੜੇ। ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।